ਗੁਰਦਾਸਪੁਰ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, 9 ਪਿਸਤੌਲ, 10 ਮੈਗਜ਼ੀਨ, 35 ਰੌਂਦ ਹੈਰੋਇਨ ਅਤੇ 15,000 ਰੁਪਏ ਡਰੱਗ ਮਨੀ ਸਮੇਤ 6 ਮੁਲਜ਼ਮਾਂ ਨੂੰ ਕੀਤਾ ਹੈ ਗ੍ਰਿਫਤਾਰ। ਫੜੇ ਗਏ ਮੁਲਜ਼ਮਾਂ ਵਿੱਚੋਂ ਮਾਸਟਰਮਾਈਂਡ ਬਟਾਲਾ ਨਿਵਾਸੀ ਮਨੀ ਸਿੰਘ ਹੈ, ਜਿਸ ਉੱਪਰ ਸ਼ਿਵ ਸੈਨਾ ਨੇਤਾ ਦੇ ਭਰਾ ਦਾ ਕਤਲ ਕਰਨ ਦਾ ਮੁਕੱਦਮਾ ਵੀ ਚੱਲ ਰਿਹਾ ਹੈ। ਗੁਰਦਾਸਪੁਰ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦ ਗੁਰਦਾਸਪੁਰ ਪੁਲਿਸ ਨੇ ਸਾਂਝੇ ਆਪਰੇਸ਼ਨ ਦੌਰਾਨ ਗੁਰਦਾਸਪੁਰ, ਦੀਨਾਨਗਰ ਅਤੇ ਸੀਆਈਏ ਸਟਾਫ ਨਾਲ ਪਨਿਆੜ ਸ਼ੂਗਰ ਮਿਲ ਤੇ ਇੱਕ ਨਾਕੇ ਦੌਰਾਨ 6 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਭਾਰੀ ਮਾਤਰਾ 'ਚ ਅਸਲਾ, ਹੈਰੋਇਨ ਅਤੇ ਡਰੱਗ ਮਨੀ ਬਰਾਮਦ ਹੋਈ ਹੈ। ਇਸ ਸੰਬੰਧੀ ਗੁਰਦਾਸਪੁਰ ਦੇ ਐਸਐਸਪੀ ਦਿਆਮਾ ਹਰੀਸ਼ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਂਝੇ ਆਪਰੇਸ਼ਨ ਦੌਰਾਨ ਫੜੇ ਗਏ ਮੁਲਜ਼ਮਾਂ ਦੀ ਪਹਿਚਾਣ ਕਮਲਜੀਤ ਸਿੰਘ ਪੁੱਤਰ ਮਹਿਤਾਬ ਸਿੰਘ ਵਾਸੀ ਜੋੜਾ ਥਾਣਾ ਸਰਹਾਲੀ, ਔਰਪਿੰਦਰ ਸਿੰਘ ਪੁੱਤਰ ਮਨਜੀਤ ਸਿੰਘ ਵਾਸੀ ਸਗੋਬਾਗ ਥਾਣਾ ਝਬਾਲ, ਪੰਮਾ ਟੋਮਾ ਭੁਟੀਆ ਪੁੱਤਰ ਨਰਬੂ ਵਾਸੀ ਕੁਰੂਕਸ਼ੇਤਰ ਵਾਸੀ ਕੁਰੇਸ਼ੀਓ ਦਾਰਜਲਿੰਗ, ਜਿਨ੍ਹਾਂ ਕੋਲੋਂ ਪੁੱਛਗਿੱਛ ਦੇ ਆਧਾਰ ਤੇ ਮਾਸਟਰਮਾਈਂਡ ਮਨੀ ਸਿੰਘ ਉਰਫ ਮਾਊ ਪੁੱਤਰ ਸੁੱਚਾ ਸਿੰਘ ਵਾਸੀ ਭੰਡਾਰੀ ਮੁਹੱਲਾ ਬਟਾਲਾ, ਮਹਿਤਾਬ ਸਿੰਘ ਪੁੱਤਰ ਬਲਬੀਰ ਸਿੰਘ ਵਾਸੀ ਜੋੜਾ ਥਾਣਾ ਸਰਹਾਲੀ ਜ਼ਿਲ੍ਹਾ ਤਰਨਤਾਰਨ ਅਤੇ ਬਲਰਾਜ ਸਿੰਘ ਪੁੱਤਰ ਬਲਬੀਰ ਸਿੰਘ ਵਾਸੀ ਸੋ ਸਿੰਘ ਥਾਣਾ ਭਿੱਖੀਵਿੰਡ ਜ਼ਿਲ੍ਹਾ ਤਰਨਤਾਰਨ ਵਜੋਂ ਹੋਇਆ, ਜਿੱਥੇ ਐਸਐਸਪੀ ਨੇ ਦੱਸਿਆ ਕਿ ਸਾਰੇ ਕ੍ਰਾਈਮ ਪੇਸ਼ਾ ਵਿਅਕਤੀ ਹਨ, ਜਿਨ੍ਹਾਂ ਦਾ ਬਹੁਤ ਵੱਡਾ ਨੈਟਵਰਕ ਹੈ ਅਤੇ ਜਿਸ ਦੇ ਆਧਾਰ ਤੇ ਉਹਨਾਂ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਐਸਐਸਪੀ ਨੇ ਅੱਗੇ ਦੱਸਿਆ ਕਿ ਬਟਾਲਾ ਵਾਸੀ ਮਨੀ ਸਿੰਘ ਸਾਰੇ ਗਰੋਹ ਦਾ ਨੈਟਵਰਕ ਚਲਾਉਂਦਾ ਸੀ, ਜਿਸ ਦੇ ਉੱਪਰ ਸ਼ਿਵ ਸੈਨਾ ਨੇਤਾ ਦੇ ਭਰਾ ਮੁਕੇਸ਼ ਨਈਅਰ ਦਾ ਕਤਲ ਦਾ ਮੁਕੱਦਮਾ ਵੀ ਚੱਲ ਰਿਹਾ ਹੈ। ਪੁਲਿਸ ਨੇ ਦੱਸਿਆ ਕਿ ਬਹੁਤ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
ਗੁਰਦਾਸਪੁਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਪੁਲਿਸ ਵੱਲੋਂ ਜਿਹੜਾ ਪਨਿਆੜ ਬਾਈਪਾਸ ਹੈ, ਉੱਥੇ ਨਾਕਾਬੰਦੀ ਕੀਤੀ ਗਈ ਸੀ, ਜਿੱਥੇ ਦੌਰਾਨੇ ਚੈਕਿੰਗ ਤਿੰਨ ਸਸਪੈਕਟਡ ਬੰਦੇ ਜਿਹੜੇ ਸੀਗੇ, ਉਹਨਾਂ ਦੀ ਚੈਕਿੰਗ ਕੀਤੀ ਗਈ। ਉਹਨਾਂ ਦੇ ਕੋਲੋਂ ਪੁਲਿਸ ਨੂੰ ਦੋ ਵੈਪਨ, ਨਾਜਾਇਜ਼ ਪਿਸਟਲ ਜਿਹੜੇ ਆ, ਉਹ ਬਰਾਮਦ ਹੋਏ ਤੇ ਦੋ ਰਾਊਂਡ ਅਤੇ 1.5 ਗ੍ਰਾਮ ਹੈਰੋਇਨ ਤੇ 15,000 ਰੁਪਏ ਡਰੱਗ ਮਨੀ ਜਿਹੜੀ ਹੈ, ਉਹ ਬਰਾਮਦ ਹੋਈ ਸੀ। ਉਹ ਵਰਨਾ ਕਾਰ ਦੇ ਵਿੱਚ ਉਹ ਸਵਾਰ ਸੀਗੇ। ਉਹਨਾਂ ਦੀ ਜਦੋਂ ਪੁੱਛਗਿੱਛ ਕੀਤੀ ਗਈ ਔਰ ਇਨਵੈਸਟੀਗੇਸ਼ਨ ਫਰਦਰ ਕੀਤੀ ਗਈ ਹੈ, ਫਿਰ ਪਰਚਾ ਰਜਿਸਟਰ ਵੀ ਹੋਇਆ। 11/1/2024 ਦੀ FIR number 2 ਥਾਣਾ ਦੀਨਾਨਗਰ ਦੇ ਵਿੱਚ ਰਜਿਸਟਰ ਹੋਈ ਸੀ। ਡਿਊਰਿੰਗ ਇਨਵੈਸਟੀਗੇਸ਼ਨ ਇਹ ਚੀਜ਼ ਸਾਹਮਣੇ ਆਈ ਹੈ ਕਿ ਇਹ ਬੰਦੇ ਜਿਹੜੇ ਸੀਗੇ, ਇਹਨਾਂ ਨੇ ਹਥਿਆਰ ਇੱਕ ਮਨੀ ਮਾਊ ਨਾਮ ਦਾ ਜਿਹੜਾ ਬੰਦਾ ਹੈ, ਜੋ ਕਿ ਬਟਾਲਾ ਦਾ ਰਹਿਣ ਵਾਲਾ ਹੈ, ਉਹਦੇ ਕੋਲੋਂ ਇਹ ਹਥਿਆਰ ਲਏ ਸੀ ਤੇ ਪੁਲਿਸ ਨੇ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਮਨੀ ਨੂੰ ਵੀ ਅਰੈਸਟ ਕੀਤਾ ਹੈ। ਖਰਾਲਾ ਟੀ ਪੁਆਇੰਟ ਤੇ ਜਿਹੜਾ ਉਹਦੀ ਅਰੈਸਟ ਹੋਈ ਤੇ ਉਹਦੇ ਨਾਲ ਉਹਦੇ ਦੋ ਸਾਥੀ ਹੋਰ, ਮਹਿਤਾਬ ਸਿੰਘ ਜੋ ਤਰਨਤਾਰਨ ਦਾ ਰਹਿਣ ਵਾਲਾ ਹੈ ਤੇ ਬਲਰਾਜ ਸਿੰਘ ਜੋ ਵੀ ਤਰਨਤਾਰਨ ਦਾ ਰਹਿਣ ਵਾਲਾ ਹੈ, ਉਹਨੂੰ ਵੀ ਅਰੈਸਟ ਕੀਤਾ ਹੈ। ਉਹਨਾਂ ਦੇ ਕੋਲੋਂ ਵੀ ਪੁਲਿਸ ਨੂੰ ਦੋ ਹਥਿਆਰ ਹੋਰ ਬਰਾਮਦ ਹੋਏ ਤੇ ਜਦੋਂ ਮਨੀ ਦੀ ਪੁੱਛਗਿੱਛ ਕੀਤੀ ਗਈ ਤਾਂ ਇਹ ਗੱਲ ਸਾਹਮਣੇ ਆਈ ਕਿ ਉਹਨੇ ਮਹਾਰਾਸ਼ਟਰ ਤੋਂ ਕੁੱਲ 9 ਵੈਪਨ ਲੈ ਕੇ ਆਇਆ ਸੀ ਔਰ ਫਰਦਰ ਉਹਨਾਂ ਦੀ ਇਨਵੈਸਟੀਗੇਸ਼ਨ ਤੋਂ ਪੁਲਿਸ ਨੂੰ ਬਾਕੀ ਰਹਿੰਦੇ ਪੰਜ ਹੋਰ ਵੈਪਨ ਜਿਹੜੇ ਆ ਉਹ ਬਰਾਮਦ ਹੋਏ। ਸੋ ਇਹ ਚੀਜ਼ ਜਿਹੜੇ ਪੰਜ ਵੈਪਨ ਔਰ ਟੋਟਲ ਜਿਹੜੇ ਹੈ 9 ਵੈਪਨ ਬਰਾਮਦ ਹੋਏ ਹੈ, 35 ਰਾਊਂਡ ਜਿੰਦਾ ਰਾਊਂਡ ਬਰਾਮਦ ਹੋਏ ਹੈ, 10 ਮੈਗਜ਼ੀਨਸ ਮਿਲੀ ਹੈ। ਸੋ ਇਹਨਾਂ ਦੀ ਜਦੋਂ ਇਨਵੈਸਟੀਗੇਸ਼ਨ ਚੱਲੀ ਤਾਂ ਫਿਰ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਹਨਾਂ ਦੇ ਕਾਫੀ ਜ਼ਿਆਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ, ਪੰਜਵਾਂ ਦੇ ਅਗੇਂਸਟ ਪਰਚੇ ਰਜਿਸਟਰਡ ਹੈ ਪਹਿਲਾਂ ਵੀ, ਤੇ ਇੱਕ ਵੱਡਾ ਹਾਦਸਾ ਹੋਣ ਤੋਂ ਟਾਲਿਆ ਗਿਆ।
ਸਰ, ਇਹਦੇ ਵਿੱਚ ਕਿਸੇ ਦੂਸਰੇ ਸ਼ਿਵ ਸੈਨਾ ਨੇਤਾ ਦੇ ਕਤਲ ਦਾ ਆਰੋਪੀ ਵੀ ਸ਼ਾਮਲ ਆ ਜੀ।
ਮਣੀ ਮਾਊ ਜਿਹੜਾ ਹੈਗਾ, ਇਹਦੇ ਤੇ ਪਹਿਲਾਂ ਇੱਕ 2020 ਦੇ ਵਿੱਚ ਪਰਚਾ ਰਜਿਸਟਰ ਹੋਇਆ ਸੀ। ਇਹਨੇ ਇੱਕ ਮੁਕੇਸ਼ ਨਈਅਰ ਨਾਮ ਦੇ ਵਿਅਕਤੀ ਦਾ ਕਤਲ ਕੀਤਾ ਸੀ, ਜੋ ਕਿ ਇੱਕ ਸ਼ਿਵ ਸੈਨਾ ਦੇ ਲੀਡਰ ਦਾ ਬ੍ਰਦਰ ਸੀ। ਤੇ ਇਹ ਇਹਨਾਂ ਨੇ ਆਪਣੀ ਪਰਸਨਲ ਰੰਜਿਸ਼ਬਾਜੀ ਕਰਕੇ ਮਰਡਰ ਕੀਤਾ ਸੀ, ਜਿਸ ਕਰਕੇ ਇਹ ਜੇਲ੍ਹ ਗਿਆ ਸੀ। 4 ਸਾਲ ਇਹਨੇ ਜੇਲ੍ਹ ਦੇ ਵਿੱਚ ਕੱਟੇ ਆ। ਜੇਲ੍ਹ ਦੇ ਵਿੱਚੋਂ ਇਹ ਅਗਸਤ 2023 ਦੇ ਵਿੱਚ ਰਿਹਾ ਹੋਇਆ। ਉਸ ਤੋਂ ਪਹਿਲਾਂ ਇਹਦੇ ਕਾਫੀ ਲਿੰਕ ਬਣ ਗਏ ਸੀ, ਜੇਲ੍ਹ ਦੇ ਵਿੱਚ ਇਹਦੀ ਲੜਾਈਆਂ ਵੀ ਹੋਈਆਂ, ਜਿਸ ਕਰਕੇ ਇਹਦੇ ਤੇ ਹੋਰ ਪਰਚੇ ਰਜਿਸਟਰ ਹੋਏ ਸੀ। ਉਹ ਲਿੰਕਸ ਕਰਕੇ ਹੀ ਇਹ ਜੋ ਹੈ ਬਾਹਰ ਆ ਕੇ ਫਿਰ ਇਸਨੇ ਆਪਣਾ ਕ੍ਰਿਮੀਨਲ ਜਿਹੜੀ ਗਤੀਵਿਧੀ ਹੈ ਉਹ ਸ਼ੁਰੂ ਕਰਤੀ।
ਸਰ, ਸਾਰਾ ਗਰੁੱਪ ਨਾਲ ਜੇਲ੍ਹ 'ਚ ਹੀ ਬਣਿਆ ਜੀ?
ਹਾਂ, ਨਹੀਂ, ਕੁਛ ਇਹਦੇ ਜੇਲ੍ਹ ਦੇ ਵਿੱਚ ਵੀ ਸੀਗੇ, ਕੁਛ ਇਹਦੇ ਪਹਿਲਾਂ ਦੇ ਵੀ ਸਾਥੀ ਹੈ, ਕਿਉਂਕਿ ਜੋ ਮਹਿਤਾਬ ਸਿੰਘ ਇਹਦੇ ਤੇ 2000 ਦੇ ਵਿੱਚ ਵੀ ਪਰਚਾ ਰਜਿਸਟਰਡ ਹੈ। ਤੋਂ ਪਿਛਲੇ 22 ਸਾਲਾਂ ਦੇ ਵਿੱਚ ਇਹਦੇ ਖਿਲਾਫ 4 ਪਰਚੇ ਰਜਿਸਟਰ ਹੋਏ ਹਨ, ਲੇਟੈਸਟ 2022 ਦਾ ਵੀ ਹੈ।
ਉਹਦਾ ਪਿਓ ਵੀ ਕ੍ਰਿਮੀਨਲ ਵਾਲਾ ਮਹਿਤਾਬ ਦਾ?
ਹਾਂਜੀ, ਮਹਿਤਾਬ ਪਿਓ ਦਾ ਨਾਮ ਹੈ, ਉਹਦਾ ਪੁੱਤਰ ਹੈਗਾ ਕਵਲਜੀਤ, ਉਹ ਵੀ ਕ੍ਰਿਮੀਨਲ ਹੈਗਾ, ਉਹਦੇ ਅਗੇਂਸਟ।
ਅੱਛਾ, ਦੋਨੇ ਇਸ ਕੇਸ ਦੇ ਆਰੋਪੀ ਹੈ?
ਹਾਂਜੀ, ਦੋਨੋਂ ਇਸ ਕੇਸ ਦੇ ਵਿੱਚ ਆਰੋਪੀ ਹਨ। ਤੇ ਇਹਨਾਂ ਨੇ ਛੱਤੀਸਗੜ੍ਹ ਰਾਏਪੁਰ ਦੇ ਵਿੱਚ ਵੀ NDPS ਦਾ ਕ੍ਰਾਈਮ ਕੀਤਾ ਸੀ, ਉੱਥੇ ਇਹਨਾਂ ਦੇ ਅਗੇਂਸਟ FIR registered ਹੈ, ਤਿੰਨਾਂ ਦੇ ਅਗੇਂਸਟ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇਹਨਾਂ ਦੀ ਆਪਸੀ ਰੰਜਿਸ਼ ਸੀ, ਫਿਰ ਕੋਈ ਵਾਰਦਾਤ ਨੂੰ ਵੀ ਅੰਜਾਮ ਦੇ ਸਕਦੇ?
ਇਹ ਉਸੇ ਦੀ ਤਿਆਰੀ ਕਰ ਰਹੇ ਸੀ, ਜਿਸ ਨੂੰ ਪੁਲਿਸ ਦੁਆਰਾ ਰਿਕਵਰ ਕਰਕੇ ਇਸ ਚੀਜ਼ ਨੂੰ ਰੋਕ ਲਿਆ ਗਿਆ ਹੈ, ਕਿਉਂਕਿ ਇਹਨਾਂ ਦੀ ਆਪਸੀ ਰੰਜਿਸ਼ਬਾਜੀ ਵੀ ਸੀਗੀ ਤੇ ਇਹ ਹਥਿਆਰ ਅੱਗੇ ਵੇਚਣਾ ਵੀ ਚਾਹ ਰਹੇ ਸੀ, ਹੋਰਾਂ ਨੂੰ ਵੀ ਸਪਲਾਈ ਕਰਨਾ ਚਾਹ ਰਹੇ ਸੀ, ਜਿਹਨੂੰ ਰੋਕਤਾ ਗਿਆ।
ਸਰ, ਇਹਨਾਂ ਕੋਲ ਮਹਿਲਾ ਵੀ ਸ਼ਾਮਲ ਇਹਨਾਂ ਨਾਲ ਕੇਸ ਵਿੱਚ, ਉਹਦਾ ਕੀ ਰੋਲ ਸੀ?
ਇੱਕ ਮਹਿਲਾ ਸ਼ਾਮਿਲ ਸੀਗੀ, ਉਹ ਜਿਹੜੀ ਹੈ ਪੇਮਾ ਨਾਮ ਦੀ ਇਹਨਾਂ ਦੀ ਸਾਥੀ ਸੀ। ਉਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹਜੇ ਨਹੀਂ ਆਇਆ ਸਾਹਮਣੇ, ਬਟ ਉਹ ਇਹਨਾਂ ਦੀ ਸਾਥੀ ਹੀ ਹੈਗੀ, ਉਹ ਇਹਨਾਂ ਦੇ ਨਾਲ ਸੀਗੀ।
ਸਰ, ਕਿੰਨੇ ਕੁ ਪੈਸੇ ਜਿਹੜੇ ਆ ਉਹ ਬਣਦੇ ਉਹਦੇ ਜਿਹੜਾ ਹਥਿਆਰ ਵੇਚਣ ਦੇ?
ਨਹੀਂ, ਇਹ ਦਾ ਬੇਸਿਕਲੀ ਜਿਹੜਾ ਉੱਥੋਂ ਸਸਤੇ ਦੇ ਵਿੱਚ ਲਾਉਂਦੇ ਸੀ, ਇੱਥੇ ਆਪਣਾ ਕਮਿਸ਼ਨ ਵਗੈਰਾ ਵੀ ਕਮਾ ਰਹੇ ਸੀ ਇਹਦੇ ਵਿੱਚ। ਸੋ ਉਹ ਵੀ ਇੱਕ ਐਂਗਲ ਸੀਗਾ, ਬਟ ਇਹਨਾਂ ਦੀ ਆਪਣੀ ਰੰਜਿਸ਼ਬਾਜੀ ਵੀ ਸੀਗੀ, ਤਾਂ ਇਹ ਹਥਿਆਰ ਡੈਫੀਨੇਟਲੀ ਕਿਤੇ ਨਾ ਕਿਤੇ ਯੂਜ਼ ਹੋਣਾ ਸੀ ਔਰ ਕੋਈ ਵੱਡੇ ਕ੍ਰਾਈਮ ਨੂੰ ਅੰਜਾਮ ਦੇਣਾ ਸੀ।
ਸਰ, ਕੀ ਲੱਗਦਾ ਕਿ ਇਹਨਾਂ ਦੇ ਵਿੱਚ ਹੋਰ ਵੀ ਇਨਵੋਲਵ ਹੈਗੇ ਆ ਜੀ?
ਇਹਨਾਂ ਦੇ ਵਿੱਚੋਂ ਇਹਨਾਂ ਦਾ ਸਾਥੀ ਹੋਰ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਫਾਈਂਡ ਆਊਟ ਕੀਤੇ ਆ, ਤਾਂ ਉਹ ਪੰਜ ਬੰਦੇ ਹੋਰ ਹੈਗੇ ਜੋ ਕਿ ਇਹਨਾਂ ਦੇ ਨਾਲ ਦੇ ਆ, ਉਹਨਾਂ ਨੂੰ ਵੀ ਅਸੀਂ ਫੜ ਰਹੇ ਹਾਂ। ਬਟ ਵੈਪਨ ਜਿੰਨੇ ਆਏ ਸੀ ਅਸੀਂ ਲਗਭਗ ਸਾਰੇ ਬਰਾਮਦ ਕਰ ਲਏ ਹਨ।
ਠੀਕ।
Thank you sir.
Thank you.